ਰਾਮ ਨਾਮ ਉਪਦੇਸ਼ ਕਰ ਖੇਲ ਗਿਆ ਦੇਵਣ ਜਸੌਤਾ। ਪ੍ਰਭੂ ਦੇ ਨਾਮ ਦਾ ਉਪਦੇਸ਼ ਕਰਕੇ ਬੜਾ ਵੱਡਾ ਲਾਹੇ ਵਾਲਾ ਸੌਦਾ ਗਣਕਾਂ ਨੂੰ ਦੇ ਕੇ ਚੱਲ ਪਿਆ, ਕਿਉਂਕਿ ਝੱਖੜ ਹਟ ਗਿਆ, ਮੀਂਹ ਹਟ ਗਿਆ, ਹਨੇਰੀ ਹਟ ਗਈ। ਉਹ ਮਹਾਂਪੁਰਖ ਪ੍ਰਭੂ ਦਾ ਨਾਮ ਚੇਤੇ ਕਰਾ ਕੇ ਉਹਨੂੰ ਉਸ ਉਦਮ ਨਾਲ ਜੋੜ ਕੇ ਤੁਰ ਪਿਆ। ਕਹਿੰਦੇ ਰਾਮ ਨਾਮ ਉਪਦੇਸ਼ ਕਰ ਖੇਲ ਗਿਆ ਦੇਵਣ ਜਸੌਤਾ, ਲਿਵ ਲਾਗੀ ਤਿਸ ਤੋਤਿਓ। ਕਹਿੰਦੇ ਉਸ ਗਣਕਾ ਦੀ ਹੁਣ ਲਿਵ ਜੁੜ ਗਈ, ਕਿਉਂਕਿ ਉਹਨੂੰ ਜਪਾਉਂਦਿਆਂ ਜਪਾਉਂਦਿਆਂ ਉਹ ਆਪ ਜੁੜ ਗਈ। ਪ੍ਰਭੂ ਦਾ ਨਾਮ ਤੋਤੇ ਨੂੰ ਚੇਤੇ ਕਰਾਉਂਦਿਆਂ ਕਰਾਉਂਦਿਆਂ ਉਹ ਆਪ ਉਹਦੀ ਲਿਵ ਜੁੜ ਗਈ। ਜਿਹੜੀ ਸੁਰਤ ਅੱਗੇ ਮਰਦਾਂ ਦੀ ਉਡੀਕ ਕਰਦੀ ਸੀ, ਗ੍ਰਾਹਕਾਂ ਨੂੰ ਉਡੀਕਦੀ ਸੀ, ਉਹ ਸੁਰਤ ਹੁਣ ਤੋਤੇ ਨੂੰ ਨਾਮ ਜਪਾਉਣ ਦੇ ਵਿੱਚ ਜੁੜ ਗਈ। ਕਹਿੰਦੇ ਲਿਵ ਲਾਗੀ ਤਿਸ ਤੋਤਿਓ ਨਿਤ ਪੜਾਏ ਕਰੇ ਅਸੋਤਾ। ਹੁਣ ਤੇ ਕਹਿੰਦੇ ਸੁੱਤਿਆਂ ਪਈ ਦੇ ਰਾਮ ਰਾਮ ਚੱਲਦਾ, ਪਰਮੇਸ਼ਰ ਦਾ ਨਾਮ ਚੱਲਦਾ। ਕਹਿੰਦੇ ਪਤਤੀ ਉਦਾਰਣ ਰਾਮ ਨਾਮ ਦੁਰਮਤ ਪਾਪ ਕਲੇਵਰ ਧੋਤਾ। ਕਹਿੰਦੇ ਪਰਮਾਤਮਾ ਦਾ ਨਾਮ ਜਿਹੜਾ ਹੈ ਉਹ ਪਤਤਾਂ ਦਾ ਉਧਾਰ ਕਰਨ ਵਾਲਾ ਹੈ। ਉਸ ਨਾਮ ਨੇ ਸਾਰੀ ਅੰਦਰ ਦੀ ਮੈਲ ਧੋ ਕੇ ਰੱਖ ਦਿੱਤੀ, ਕਿਉਂਕਿ ਭਰੀਐ ਮਤ ਪਾਪਾਂ ਕੈ ਸੰਗ ਉਹ ਧੋਪੈ ਨਾਮਹਿ ਕੈ ਰੰਗ। ਪਤਤੀ ਉਦਾਰਣ ਰਾਮ ਨਾਮ ਨਿਤ ਪੜਾ ਦੁਰਮਤ ਪਾਪ ਕਲੇਵਰ ਧੋਤਾ। ਅੰਤ ਕਾਲ ਜਮ ਜਾਲ ਤੋੜ ਨਰਕੇ ਵਿੱਚ ਨਾ ਖਾਦਸ ਗੋਤਾ। ਜਦੋਂ ਉਹ ਸਰੀਰ ਛੱਡਦੀ ਹੈ ਨਾ, ਸਰੀਰ ਛੱਡਣ ਤੋਂ ਪਹਿਲਾਂ ਸਾਰੇ ਬੰਧਨ ਉਹਨੇ ਤੋੜ ਦਿੱਤੇ ਸੀ, ਵਿਕਾਰਾਂ ਦੇ, ਕੁਕਰਮਾਂ ਦੇ, ਜੰਮਣ ਮਰਨ ਦੇ ਗੇੜ ਦੇ ਸਾਰੇ ਬੰਧਨ ਜਿਉਂਦੇ ਜੀ ਤੋੜ ਗਈ ਸੀ ਉਹ। ਇਹ ਭਾਈ ਗੁਰਦਾਸ ਜੀ ਕਹਿ ਰਹੇ ਨੇ, ਅੰਤ ਕਾਲ ਜਮ ਜਾਲ ਤੋੜ ਨਰਕੇ ਵਿੱਚ ਨਾ ਖਾਦਸ ਗੋਤਾ। ਕਹਿੰਦੇ ਉਹ ਨਾਮ ਜਦੋਂ ਜਪਣ ਲੱਗੀ, ਉਹ ਨਰਕੀ ਜੀਵਨ ਜਿਹੜਾ ਜੀ ਰਹੀ ਸੀ ਨਾ, ਉਹਦੇ ਵਿੱਚ ਨਹੀਂ ਉਹ ਫਿਰ ਪਈ, ਨਿਕਲ ਗਈ ਉਹਦੇ ਵਿੱਚੋਂ ਬਾਹਰ। ਫਿਰ ਕਹਿੰਦੇ ਗਈ ਬੈਕੁੰਠ ਬੇਬਾਣ ਚੜ ਨਾਉ ਨਰਾਇਣ ਛੋਤ ਅਛੋਤਾ। ਕਹਿੰਦੇ ਉਹ ਰੱਬ ਦੇ ਘਰ ਵਿੱਚ ਇਉਂ ਗਈ ਸੁਰਤ ਕਰਕੇ ਜਿਵੇਂ ਬੇਬਾਣ ਵਿੱਚ ਚੜ੍ਹ ਕੇ ਕੋਈ ਜਾਂਦਾ ਹੈ। ਇਹ ਕਥਾ ਕਹਾਣੀਆਂ ਸੁਣੀ ਦੀਆਂ ਨਾ, ਫਲਾਣਾ ਰਿਸ਼ੀ ਜਿਹੜਾ ਹੈ ਉਹ ਉੱਤੋਂ ਬਬਾਣ ਆਇਆ, ਦੇਵਤੇ ਆਏ, ਉਹ ਲੈ ਗਏ ਉਹਨੂੰ, ਰੱਬ ਦੇ ਘਰ ਵਿੱਚ ਲੈ ਗਏ। ਪਰ ਇੱਥੇ ਨਾਮ ਹੀ ਬਬਾਣ ਬਣ ਗਿਆ। ਨਾਮ ਦੇ ਜਹਾਜ਼ੇ ਜਿਹੜਾ ਚੜ੍ਹ ਗਿਆ ਨਾ, ਨਾਮ ਨੂੰ ਫਿਰ ਸਿੱਧਾ ਹੀ ਰੱਬ ਦੇ ਘਰ ਲੈ ਜਾਂਦਾ ਹੈ। ਕਹਿੰਦੇ ਗਈ ਬੈਕੁੰਠ ਬੇਬਾਣ ਚੜ ਨਾਉ ਨਰਾਇਣ ਛੋਤ ਅਛੋਤਾ, ਥਾਉ ਨਿਥਾਵੇਂ ਮਾਨ ਮਨੋਤਾ। ਇਸ ਤਰ੍ਹਾਂ ਇਹ ਪਰਮੇਸ਼ਰ ਦਾ ਨਾਮ ਕਹਿੰਦੇ ਨੇ ਜਿਨ੍ਹਾਂ ਨੂੰ ਕੋਈ ਮੂੰਹ ਲਾ ਕੇ ਰਾਜੀ ਨਹੀਂ ਸੀ ਨਾ, ਜਿਨ੍ਹਾਂ ਦੀ ਕੋਈ ਥਾਂ ਸਮਾਜ ਵਿੱਚ ਉੱਠਣ ਬੈਠਣ ਜੋਗੀ ਨਹੀਂ ਸੀ ਰਹੀ, ਕੁਕਰਮਾਂ ਕਰਕੇ ਮਾੜੇ ਜੀਵਨ ਕਰਕੇ ਕਹਿੰਦੇ ਉਹਨਾਂ ਨੂੰ ਥਾਂ ਦੇ ਦਿੱਤੀ, ਉਹਨਾਂ ਨੂੰ ਮਾਣ ਮਿਲ ਗਿਆ ਸੰਸਾਰ ਵਿੱਚ। ਕਿਉਂਕਿ ਰੱਬ ਜਿਹੜਾ ਹੈ ਨਾ, ਉਹ ਉਡੀਕ ਕਰਦਾ ਹੈ ਵੀ ਜੇ ਕੋਈ ਗੁਨਾਹ ਕਰ ਰਿਹਾ ਹੈ, ਜੇ ਕੋਈ ਅਵਗੁਣਾ ਵਿੱਚ ਖਚਤ ਹੈ, ਗੁਰੂ ਪ੍ਰਭੂ ਉਡੀਕ ਕਰਦਾ ਹੈ ਇਹ ਕਦੋਂ ਆਪਣੇ ਗੁਨਾਹਾਂ ਤੇ ਅਵਗੁਣਾ ਤੋਂ ਪਰੇਸ਼ਾਨ ਹੋ ਕੇ, ਦੁਖੀ ਹੋ ਕੇ ਮੇਰੇ ਦਰ ਤੇ ਆਵੇ, ਪਛੋਤਾਵਾ ਕਰੇ ਤੇ ਇਹਨਾਂ ਵਿੱਚੋਂ ਨਿਕਲਣ ਦੇ ਲਈ ਆਪਣੇ ਮਨ ਨੂੰ ਤਿਆਰ ਕਰੇ, ਮੈਂ ਇਹਨੂੰ ਗਲ ਦੇ ਨਾਲ ਲਾਵਾਂ। ਵੇਖੋ, ਭਾਈ ਸੱਤੇ ਤੇ ਭਾਈ ਬਲਵੰਡ ਜੀ ਨੇ ਗੁਨਾਹ ਹੀ ਕੀਤਾ ਸੀ ਨਾ, ਕਬੂਲ ਬਚਨ ਬੋਲ ਦਿੱਤੇ ਸਨ ਵੀ ਜੇ ਸਾਡੀ ਕੁੱਲ ਵਿੱਚੋਂ ਕੀਰਤਨ ਨਾ ਨਾ ਕਰਿਆ ਕਰਦੇ, ਭਾਈ ਮਰਦਾਨਾ ਜੀ ਹੋ ਗਏ, ਅੱਗੋਂ ਇਹ ਕੁੱਲ ਚੱਲੀ, ਕੀਰਤਨੀਏ ਚੱਲੇ, ਤੇ ਗੁਰੂ ਨਾਨਕ ਨੂੰ ਕਿੰਨੇ ਪੁੱਛਣਾ ਸੀ? ਇਹ ਇਹ ਗੁਰੂ ਨਾਨਕ ਦਾ ਘਰ ਹੀ ਇਹ ਰਬਾਬੀਆਂ ਦੇ ਕਰਕੇ ਚੱਲ ਰਿਹਾ। ਇਹ ਬਚਨ ਕਹਿ ਦਿੱਤੇ ਸਨ। ਗੁਰੂ ਅਰਜਨ ਦੇਵ ਜੀ ਕਹਿੰਦੇ ਤੁਸੀਂ ਗੁਰੂ ਨਾਨਕ ਤੱਕ ਪਹੁੰਚੇ ਹੋ, ਅਪੜੇ ਹੋ, ਕਬੂਲ ਬਚਨ ਬੋਲੇ ਹੋ, ਇਸ ਕਰਕੇ ਤੁਹਾਨੂੰ ਕੋਈ ਮੂੰਹ ਨਹੀਂ ਲਾਏਗਾ, ਤੁਹਾਨੂੰ ਅੱਜ ਤੋਂ ਮੂੰਹ ਨਹੀਂ ਲਾਇਆ ਜਾਏਗਾ। ਸਿੱਖਾਂ ਨੂੰ ਵੀ ਕਹਿ ਦਿੱਤਾ, ਇਹਨਾਂ ਨੇ ਗੁਰੂ ਨੂੰ ਨਿੰਦਿਆ, ਇਹਨਾਂ ਨੇ ਕਬੂਲ ਬਚਨ ਬੋਲੇ ਨੇ। ਜਿਸ ਗੁਰੂ ਨਾਨਕ ਬਾਬਤ ਆਪਾਂ ਪੜ੍ਹਦੇ ਹਾਂ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ, ਇਹਨਾਂ ਨੂੰ ਕੋਈ ਮੂੰਹ ਨਾ ਲਾਵੇ। ਹੁਣ ਜਦੋਂ ਗੁਰੂ ਵੱਲੋਂ ਇਹ ਸ਼ਬਦ ਜਦੋਂ ਨਿਕਲੇ, ਹੁਣ ਜਦੋਂ ਸਿੱਖ ਪੰਥ ਮੂੰਹ ਨਹੀਂ ਲਾਉਂਦਾ, ਬੁਰੇ ਹਾਲ ਨੇ, ਦੁਖੀ ਨੇ, ਤਨ ਕਰਕੇ ਵੀ ਰੋਗੀ ਹੋ ਗਏ, ਕੰਗਾਲਤਾ ਜੀਵਨ ਵਿੱਚ ਆ ਗਈ, ਕਿਉਂਕਿ ਬਿਨ ਗੁਰ ਸੇਵੇ ਘਾਟੇ ਘਾਟ। ਜਿਹੜਾ ਗੁਰੂ ਨੂੰ ਨਹੀਂ ਨਾ ਸੇਵਦਾ, ਗੁਰੂ ਤੋਂ ਟੁੱਟ ਜਾਂਦਾ ਹੈ, ਉਹ ਬਾਹਰੀ ਤਲ ਤੇ, ਦੁਨਿਆਵੀ ਤਲ ਤੇ ਵੀ ਘਾਟੇ ਵਿੱਚ ਜਾਂਦਾ ਹੈ ਤੇ ਆਤਮਿਕ ਰੂਹਾਨੀਅਤ ਦੇ ਤਲ ਤੇ ਵੀ ਘਾਟੇ ਵਿੱਚ ਰਹਿੰਦਾ ਹੈ। ਦੋਵਾਂ ਪੱਖ ਪਾਸਿਆਂ ਤੋਂ ਉਹ ਕੰਗਾਲ ਹੁੰਦਾ ਜਾਂਦਾ ਹੈ। ਹੁਣ ਗੁਰੂ ਨੇ ਆਖਿਆ ਸੀ ਇਹਨਾਂ ਦੀ ਭੁੱਲ ਵੀ ਕੋਈ ਨਾ ਬਖਸ਼ਾਵੇ ਮੇਰੇ ਕੋਲ ਆ ਕੇ। ਭਾਈ ਲੱਦੇ ਜੀ ਦੇ ਕੋਲ ਚਲੇ ਗਏ। ਭਾਈ ਲੱਦਿਆ ਪਰੋਪਕਾਰੀਆ, ਸਾਡੇ ਭੁੱਲਿਆਂ ਦੀ ਭੁੱਲ ਬਖਸ਼ਾ ਦੇ। ਭਾਈ ਲੱਦਾ ਆਪ, ਇਤਿਹਾਸ ਦੱਸਦਾ ਹੈ ਵੀ ਭਾਈ ਲੱਦਾ ਆਪਣੇ ਮੂੰਹ ਦੇ ਉੱਤੇ ਕਾਲਖ ਮਲ ਕੇ ਇਹਨਾਂ ਨੂੰ ਫੜ ਕੇ ਲੈ ਆਇਆ ਭੁੱਲ ਬਖਸ਼ਾਉਣ ਦੇ ਲਈ। ਸੱਚੇ ਪਾਤਸ਼ਾਹ ਜੀ, ਆਪ ਜੀ ਦੀ ਰਜ਼ਾ ਤੋਂ, ਹੁਕਮ ਤੋਂ ਉਲਟ ਚੱਲਿਆ ਵਾਂ। ਤੁਸੀਂ ਆਖਿਆ ਸੀ ਇਹਨਾਂ ਦੀ ਭੁੱਲ ਬਖਸ਼ਾਉਣ ਵਾਸਤੇ ਵੀ ਕੋਈ ਨਾ ਆਵੇ, ਤੇ ਮੈਂ ਪਹਿਲਾਂ ਹੀ ਆਪਣਾ ਮੂੰਹ ਕਾਲਾ ਕਰ ਲਿਆ ਹੈ, ਤੇ ਇਸ ਤੋਂ ਵੱਡੀ ਸਜ਼ਾ ਜੇ ਹੋਰ ਕੋਈ ਦੇਣੀ ਹੈ ਤੇ ਦੇ ਸਕਦੇ ਹੋ, ਪਰ ਇਹਨਾਂ ਨੂੰ ਬਖਸ਼ ਲਓ।
ਫਿਰ ਗੁਰੂ ਨੇ ਗਲ ਨਾਲ ਲਾਇਆ। ਜਿਸ ਮੂੰਹ ਨਾਲ ਗੁਰੂ ਨਾਨਕ ਦੇਵ ਜੀ ਦੇ ਪ੍ਰਤੀ ਕਬੋਲ ਬਚਨ ਬੋਲੇ ਸਨ, ਭਾਈ ਸੱਤਾ ਤੇ ਭਾਈ ਬਲਵੰਡ ਦੋਵਾਂ ਭਰਾਵਾਂ ਨੇ ਵਾਰ ਉਚਾਰਨ ਕੀਤੀ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਅਰਜਨ ਦੇਵ ਜੀ ਤੱਕ ਫਿਰ ਵਡਿਆਈ ਕਰਦੇ ਨੇ। ਫਿਰ ਗੁਰੂ ਨੇ ਆਪਣੇ ਗਲ ਨਾਲ ਲਾ ਲਿਆ। ਗੁਰੂ ਉਡੀਕਦਾ ਹੈ। ਇਦਾਂ ਹੀ ਜਿਹੜੇ ਵਿਦਾਵਾ ਦੇ ਕੇ ਆ ਗਏ ਸਨ, ਗੁਰੂ ਨੇ ਉਹਨਾਂ ਦੀ ਵੀ ਉਡੀਕ ਕੀਤੀ ਸੀ। ਹਮਰੀ ਗਣਤ ਨਾ ਗਣੀਆਂ ਕਾਈ, ਇਹਦੀ ਆਪਾਂ ਵਿਆਖਿਆ ਕਰ ਰਹੇ ਹਾਂ। ਗੁਰੂ ਪਰਮੇਸ਼ਰ ਸਾਡੀਆਂ ਕੀਤੀਆਂ ਹੋਈਆਂ ਛੋਟੀਆਂ-ਛੋਟੀਆਂ ਭੁੱਲਾਂ, ਗਲਤੀਆਂ ਨੂੰ ਉਹ ਗਿਣਤੀ ਵਿੱਚ ਨਹੀਂ ਲੈ ਕੇ ਆਉਂਦਾ। ਜੇ ਉਹ ਰੱਖਣਾ ਸ਼ੁਰੂ ਕਰ ਦੇਵੇ ਫਿਰ ਤੇ ਸਾਡਾ ਜੀਣਾ ਮੁਸ਼ਕਲ ਹੈ। ਜਦੋਂ ਗਲਤੀਆਂ ਵੱਡੀਆਂ ਹੁੰਦੀਆਂ ਜਾਂਦੀਆਂ ਨੇ, ਫਿਰ ਦੁੱਖ ਰੂਪ ਦੇ ਵਿੱਚ, ਬੇਇੱਜ਼ਤੀ ਦੇ ਰੂਪ ਦੇ ਵਿੱਚ ਸਾਨੂੰ ਉਹ ਸੰਤਾਪ ਹੰਢਾਉਣੇ ਪੈਂਦੇ ਆ ਆਪਣੇ ਮਨ ਕਰਕੇ, ਤਨ ਕਰਕੇ। ਉਹ ਵੀ ਇੱਕ ਸਾਨੂੰ ਰੱਬ ਵੱਲੋਂ ਸ਼ੀਸ਼ਾ ਦਿਖਾਇਆ ਜਾਂਦਾ ਵੀ ਅੱਜ ਤੂੰ ਦੁਖੀ ਐ, ਅੱਜ ਤੂੰ ਸੰਤਾਪਗ੍ਰਸਤ ਐ, ਤੇਰੇ ਕੀਤੇ ਹੋਏ ਮਾੜੇ ਕਰਮਾਂ ਕਰਕੇ, ਇਹਨਾਂ ਨੂੰ ਛੱਡ ਦੇ। ਰੱਬ ਕਿਸੇ ਨਾਲ ਕੋਈ ਵੈਰ ਥੋੜ੍ਹੀ ਨਾ ਕਮਾਉਣਾ ਚਾਹੁੰਦਾ ਹੈ। ਤੇ ਸਾਹਿਬ ਜੀ ਕਹਿੰਦੇ ਨੇ, ਹਮਰੀ ਗਣਤ ਨਾ ਗਣੀਆਂ ਕਾਈ, ਆਪਣਾ ਬਿਰਦ ਪਛਾਣ। ਕਹਿੰਦੇ ਹੇ ਅਕਾਲ ਪੁਰਖ ਵਾਹਿਗੁਰੂ ਜੀ, ਸਾਡੇ ਕੀਤੇ ਹੋਏ ਕੁਕਰਮ, ਸਾਡੇ ਕੀਤੇ ਹੋਏ ਗੁਨਾਹ ਤੂੰ ਸਾਰੇ ਚੇਤੇ ਨਹੀਂ ਰੱਖਦਾ। ਕਹਿੰਦੇ ਤੂੰ ਭਲਾ ਕਰਦਾ ਹੈ, ਤੇਰਾ ਮੁੱਢ ਕਦੀਮਾਂ ਦਾ ਜਿਹੜਾ ਸੁਭਾਅ ਹੈ ਉਹ ਪਿਆਰ ਕਰਨ ਵਾਲਾ ਹੈ। ਹਾਥ ਦੇ ਰਾਖੈ ਆਪਣੇ ਕੋ ਸਦਾ ਸਦਾ ਰੰਗ ਮਾਣ। ਕਹਿੰਦੇ ਗੁਰੂ ਨਾਲ ਜੋੜ ਕਰਕੇ ਤੂੰ ਆਪਣਾ ਹੱਥ ਦੇ ਕੇ ਕੁਕਰਮਾਂ ਦੀ ਮਾਰ ਤੋਂ ਜੀਵ ਨੂੰ ਬਚਾ ਲੈਣਾ, ਉਹਦੇ ਵਿੱਚੋਂ ਕੱਢ ਲੈਣਾ। ਹਾਥ ਦੇ ਰਾਖੈ ਆਪਣੇ ਕੋ। ਜਿਵੇਂ ਹੁਣੇ ਆਪਾਂ ਘਟਨਾ ਸੁਣਾਈ ਹੈ ਨਾ, ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਜੇ ਸਿਮਰਤ ਗਨਕਾ ਸੀ ਉਧਰੀ ਤਾਂ ਕੋ ਜਸ ਉਰ ਤਾਰੋ। ਰੱਬ ਨੇ ਆਪ ਹੀ ਝੱਖੜ ਲਿਆਂਦਾ, ਨੇਰੀ ਲਿਆਂਦੀ, ਮੀਂਹ ਲਿਆਂਦਾ, ਉਹਨੂੰ ਕੁਕਰਮਾਂ ਵਿੱਚੋਂ ਕੱਢਣਾ ਜੋ ਸੀ ਨਾ, ਤੇ ਉਹਨੂੰ ਉਹਦੇ ਘਰ ਵਿੱਚ ਭੇਜ ਦਿੱਤਾ ਕਿ ਤੂੰ ਇਹਨੂੰ ਤਾਰਨਾ ਪਈ। ਤੇ ਸਾਹਿਬ ਜੀ ਕਹਿੰਦੇ ਹਾਥ ਦੇ ਰਾਖੈ ਆਪਣੇ ਕੋ ਸਦਾ ਸਦਾ ਰੰਗ ਮਾਣ। ਜਦੋਂ ਆਪਣਾ ਹੱਥ ਦੇ ਕੇ ਆਪਣੇ ਸੇਵਕ ਨੂੰ ਬਚਾਉਂਦਾ ਹੈ, ਇਹਨਾਂ ਕੁਕਰਮਾਂ ਦੀ ਮਾਰ ਤੋਂ ਰੱਖਿਆ ਕਰਦਾ ਹੈ, ਤੇ ਉਹਦਾ ਸੇਵਕ ਫਿਰ ਉਹਨੂੰ ਸਮਰਪਿਤ ਹੋ ਕੇ ਗੁਰੂ ਤੋਂ ਸਿੱਖਿਆ ਲੈ ਕੇ ਜਦੋਂ ਜੀਵਨ ਬਤੀਤ ਕਰਦਾ ਹੈ, ਆਤਮਿਕ ਆਨੰਦ ਮਾਣਦਾ ਹੈ, ਸੁੱਖ ਮਾਣਦਾ ਹੈ।
ਕਿਉਂਕਿ ਗੁਰੂ ਦੇ ਦੱਸੇ ਰਸਤੇ ਤੇ ਤੁਰ ਕੇ ਮਨੁੱਖ ਨੂੰ ਸੁੱਖ ਮਿਲਦਾ ਹੈ। ਆ ਆਪਾਂ ਪੜ੍ਹਦੇ ਹਾਂ ਨਾ, ਰੋਜ਼ਾਨਾ ਪੜ੍ਹਦੇ ਸਵੇਰੇ ਸ਼ਾਮ, ਆਨੰਦ ਭਇਆ ਮੇਰੀ ਮਾਏ, ਗੁਰੂ ਅਮਰਦਾਸ ਮਹਾਰਾਜ ਜੀ ਦੇ ਬੋਲ ਨੇ, ਹੇ ਮੇਰੀ ਮਾਂ ਮੈਨੂੰ ਆਨੰਦ ਮਿਲ ਗਿਆ, ਮੈਨੂੰ ਸੁੱਖ ਮਿਲ ਗਿਆ। ਆਨੰਦ ਬਹੁਤ ਵੱਡੀ ਦਾਤ ਹੈ, ਸੁੱਖ ਨਹੀਂ। ਸੁੱਖ ਦੇ ਨਾਲ ਤੇ ਦੁੱਖ ਵੀ ਆਉਂਦਾ ਫਿਰ। ਆਨੰਦ ਤੇ ਆਨੰਦ ਹੀ ਹੈ, ਆਨੰਦ ਦਾ ਕੋਈ ਅਪੋਜਿਟ ਸ਼ਬਦ ਹੈ ਨਹੀਂ। ਆਨੰਦ ਆ ਗਿਆ ਤੇ ਆ ਗਿਆ, ਆਨੰਦ ਫਿਰ ਕੋਈ ਖੋਹ ਨਹੀਂ ਸਕਦਾ। ਫਿਰ ਤੱਤੀ ਤਵੀ ਵੀ ਉਸ ਆਨੰਦ ਨੂੰ ਨਹੀਂ ਖੋਹ ਸਕਦੀ। ਫਿਰ ਪੁੱਤਰ ਦਾ ਕਲੇਜਾ ਵੀ ਕੋਈ ਮੂੰਹ ਦੇ ਵਿੱਚ ਤੁੰਨ ਦੇਵੇ ਕੱਢ ਕੇ, ਉਹ ਵੀ ਉਸ ਆਨੰਦ ਨੂੰ ਨਹੀਂ ਖੋਹ ਸਕਦਾ, ਦੁੱਖ ਵਿੱਚ ਨਹੀਂ ਤਬਦੀਲ ਕਰ ਸਕਦਾ। ਫਿਰ ਆਰਾ ਵੀ, ਉਹਦੇ ਦੰਦੇ ਵੀ ਭਾਵੇਂ ਸਾਰੇ ਸਰੀਰ ਨੂੰ ਚੀਰ ਜਾਣ, ਜੋ ਆਨੰਦ ਸਿੱਖੀ ਨੂੰ ਕਮਾ ਕੇ ਗੁਰੂ ਕੇ ਲਾਲ ਭਾਈ ਮਤੀ ਦਾਸ ਜੀ ਨੂੰ ਪ੍ਰਾਪਤ ਹੋਇਆ ਨਾ, ਉਹ ਆਨੰਦ ਨਹੀਂ ਖੋ ਸਕਿਆ। ਕਹਿੰਦੇ ਆਨੰਦ ਭਇਆ ਮੇਰੀ ਮਾਏ, ਪਰ ਕਦੋਂ ਮਿਲਦਾ ਆਨੰਦ? ਕਿਸੇ ਨੇ ਆਖਿਆ ਵੀ ਮੈਨੂੰ ਧਨ ਮਿਲ ਗਿਆ ਬਹੁਤ ਸਾਰਾ ਤੇ ਆਨੰਦ ਆ ਗਿਆ ਮੇਰੇ ਜੀਵਨ ਵਿੱਚ? ਨਾ ਨਾ। ਸਗੋਂ ਗੁਰੂ ਜੀ ਕਹਿੰਦੇ ਜਿਸ ਗ੍ਰਹਿ ਬਹੁਤ ਤਿਸੇ ਗ੍ਰਹਿ ਚਿੰਤਾ, ਆਨੰਦ ਤੇ ਆਉਂਦਾ ਹੀ ਨਹੀਂ। ਸਗੋਂ ਬਹੁਤਾ ਧਨ ਹੋ ਗਿਆ, ਬਹੁਤਾ ਖਲਾਰਾ ਖਲਾਰ ਕੇ ਬੰਦਾ ਚਿੰਤਤ ਹੋ ਗਿਆ, ਵਿਰੋਧੀ ਬਣ ਗਏ, ਨਿੰਦਕ ਬਣ ਗਏ, ਤੇ ਉਹ ਜੋੜੀ ਹੋਈ ਧਨ ਦੌਲਤ ਪਹਿਲਾਂ ਤੇ ਘਰ ਵਿੱਚੋਂ ਹੀ ਝਗੜਿਆਂ ਦਾ ਡਰ ਹੈ, ਇਹ ਪ੍ਰਾਪਰਟੀ, ਇਹ ਪੁੱਤਰ ਹੀ ਨਾ ਲੜ ਲੜ ਕੇ ਮਰ ਜਾਣ। ਫਿਰ ਬਗਾਨਿਆਂ ਤੋਂ ਖਤਰਾ ਹੈ, ਬੰਦਾ ਤੇ ਚਿੰਤਾ ਵਿੱਚ ਹੈ, ਚਿੰਤਾ ਵਿੱਚ ਹੈ। ਬਹੁਤਾ ਜ਼ਿਆਦਾ ਹੋ ਗਿਆ ਤੇ ਟੈਕਸ ਵਾਲਿਆਂ ਨੇ ਪਰੇਸ਼ਾਨ ਕਰਨਾ। ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ, ਤੇ ਜਿਹਦੇ ਕੋਲ ਥੋੜੀ ਏ ਉਹ ਵੀ ਵਿਚਾਰਾ ਭਟਕਦਾ ਫਿਰਦਾ, ਉਹ ਵੀ ਚਿੰਤਤ ਹੈ, ਟਿਕਾ ਦੋਵਾਂ ਨੂੰ ਕੋਈ ਨਹੀਂ। ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋੜੀ ਸੋ ਫਿਰੈ ਭਰਮੰਤਾ। ਤੇ ਗੁਰੂ ਜੀ ਕਹਿੰਦੇ ਜਿਹੜਾ ਵਿਚਲਾ ਬੰਦਾ ਨਾ, ਦੋਹਾਂ ਵਿਵਸਥਾ ਤੇਜੋ ਮੁਕਤਾ ਸੋਈ ਸੁਹੇਲਾ ਭਾਲੀਐ। ਜਿਹੜਾ ਗੁਰੂ ਤੋਂ ਸੇਧ ਲੈ ਕੇ ਨਾ ਬਹੁਤੀ ਦੇ ਪਿੱਛੇ ਦੌੜਦਾ, ਨਾ ਘੱਟ ਪਿੱਛੇ ਘਬਰਾਉਂਦਾ, ਜਿਹੜਾ ਜੋ ਕੋਲ ਹੈ ਹੱਕ ਹਲਾਲ ਮਿਹਨਤ ਦੀ ਕਮਾਈ ਵਿੱਚੋਂ ਤੇ ਇਹ ਗਾ ਕੇ ਖਾਂਦਾ ਹੈ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਕਹਿੰਦੇ ਨੇ ਉਹ ਸੁਖੀ ਹੈ, ਉਹ ਸੁਖੀ ਹੈ। ਤੇ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਜਦੋਂ ਮੈਂ ਗੁਰੂ ਨੂੰ ਪਾ ਲਿਆ, ਗੁਰੂ ਨੂੰ ਪਾਉਣਾ ਕੀ? ਗੁਰੂ ਦੀ ਸਿੱਖਿਆ ਨੂੰ ਪਾਉਣਾ, ਗੁਰੂ ਦੀ ਸੋਚ ਨੂੰ ਪਾਉਣਾ, ਗੁਰੂ ਦੇ ਉਪਦੇਸ਼ ਨੂੰ ਪਾਉਣਾ, ਉਦੋਂ ਆਨੰਦ ਆਉਂਦਾ ਜੀ। ਤੇ ਸਾਹਿਬ ਜੀ ਕਹਿੰਦੇ ਹਾਥ ਦੇ ਰਾਖੈ ਆਪਣੇ ਕੋ ਸਦਾ ਸਦਾ ਰੰਗ ਮਾਣ, ਸਾਚਾ ਸਾਹਿਬ ਸਦ ਮਿਹਰਬਾਨ।
ਉਹ ਅਕਾਲ ਪੁਰਖ ਵਾਹਿਗੁਰੂ ਜੀ ਸਦਾ ਥਿਰ ਰਹਿਣ ਵਾਲੀ ਹਸਤੀ ਹੈ। ਫਿਰ ਸਦਾ ਥਿਰ ਰਹਿਣ ਵਾਲਾ ਮਾਲਕ ਹੈ। ਸਾਚਾ ਸਾਹਿਬ, ਸਾਹਿਬ ਦਾ ਅਰਥ ਹੁੰਦਾ ਮਾਲਕ। ਉਹਦੀ ਮਾਲਕੀ ਉਹਦੇ ਕੋਲ ਕੋਈ ਨਹੀਂ ਖੋ ਸਕਦਾ। ਅਸੀਂ ਅੱਜ ਕਿਸੇ ਪ੍ਰਾਪਰਟੀ ਦੇ ਮਾਲਕ ਹਾਂ, ਕੱਲ੍ਹ ਨੂੰ ਮੌਤ ਨੇ ਸਾਨੂੰ ਉਸ ਤਖਤ ਤੋਂ, ਮਾਲਕ ਵਾਲੇ ਤਖਤ ਤੋਂ, ਸਿੰਘਾਸਣ ਤੋਂ ਚੁੱਕ ਲੈਣਾ। ਉੱਥੇ ਕਿਸੇ ਨੇ ਹੋਰ ਨੇ ਬਹਿ ਜਾਣਾ, ਪੁੱਤਰ ਨੇ ਬਹਿ ਜਾਣਾ, ਭਰਾ ਨੇ ਬਹਿ ਜਾਣਾ। ਕਿਸੇ ਜ਼ਮੀਨ ਦੇ ਮਾਲਕ ਹਾਂ, ਕਿਸੇ ਸਿੰਘਾਸਣ ਦੇ ਮਾਲਕ ਹਾਂ, ਕਿਉਂਕਿ ਸੇਖ ਹਯਾਤੀ ਜਗ ਕੋਈ ਨਾ ਥਿਰ ਰਿਆ, ਜੇਤੇ ਆਸਣ ਹਮ ਬੈਠੇ ਕੇਤੇ ਬੈਸ ਗਿਆ। ਪਤਾ ਨਹੀਂ ਕਿੰਨੇ ਕੋ ਬਹਿ ਕੇ ਚਲੇ ਗਏ। ਇਸ ਕਰਕੇ ਕੋਈ ਬੰਦਾ ਮਾਲਕ ਹੈ ਹੀ ਨਹੀਂ ਕਿਸੇ ਚੀਜ਼ ਦਾ। ਬੰਦਾ ਤੇ ਇੱਕ ਦਮ ਦਾ ਵੀ ਮਾਲਕ ਨਹੀਂ ਹੈ। ਹਮ ਆਦਮੀਆਂ ਇੱਕ ਦਮੀ ਮੋਹਲਤ ਮੌਤ ਨਾ ਜਾਣਾ। ਉਹ ਰੱਬ ਉਹਦੀ ਪਾਤਸ਼ਾਹੀ ਨੂੰ ਕੋਈ ਨਾ ਅੱਜ ਤੱਕ ਚੈਲੰਜ ਕਰ ਸਕਿਆ, ਨਾ ਅੱਜ ਤੱਕ ਕੋਈ ਖੋ ਸਕਿਆ। ਉਹ ਸੱਚਾ ਮਾਲਕ ਹੈ ਜੀ। ਤੇ ਸਾਹਿਬ ਜੀ ਕਹਿੰਦੇ ਵੀ ਹਮਰੀ ਗਣਤ ਨ ਗਣੀਆਂ ਕਾਈ, ਆਪਣਾ ਬਿਰਦ ਪਛਾਣ ਹਾਥ ਦੇ ਰਾਖੈ ਆਪਣੇ ਕੋ ਸਦਾ ਸਦਾ ਰੰਗਮਾਨ, ਸਾਚਾ ਸਾਹਿਬ ਸਦ ਮਿਹਰਬਾਨ। ਸਾਚਾ ਦਾ ਭਾਵ ਸਦਾ ਥਿਰ ਰਹਿਣ ਵਾਲਾ ਉਹ ਮਾਲਕ ਹੈ ਤੇ ਸਦਾ ਹੀ ਜੀਵਾਂ ਉੱਤੇ ਦਇਆ ਕਰਦਾ ਹੈ, ਰਹਿਮਤ ਕਰਦਾ ਹੈ, ਦਇਆ ਕਰਦਾ ਹੈ। ਬੰਦ ਪਾਇਆ ਮੇਰੇ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਉਹਨੇ ਮਿਹਰ ਕੀਤੀ, ਮੈਨੂੰ ਗੁਰੂ ਨਾਲ ਜੋੜਿਆ। ਗੁਰੂ ਨੇ ਕੀ ਕੀਤਾ? ਮੇਰੇ ਜੀਵਨ ਵਿੱਚ ਵਿਕਾਰਾਂ ਦਾ ਬੰਦ ਮਾਰ ਦਿੱਤਾ, ਰੋਕ ਲਾ ਦਿੱਤੀ। ਇਹ ਵਿਕਾਰ ਮੇਰੇ ਮਨ ਨੂੰ ਉਹਦੇ ਵਿੱਚ ਪ੍ਰਵੇਸ਼ ਕਰਕੇ ਉਹਨੂੰ ਦੁਖੀ ਨਹੀਂ ਕਰ ਪਾਉਂਦੇ। ਬੰਨ ਮਾਰ ਦਿੱਤਾ। ਆਪਾਂ ਪੜ੍ਹਦੇ ਨਾ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਪਰਮੇਸ਼ਰ ਨੇ ਬੰਨ ਮਾਰ ਦਿੱਤਾ ਜੀਵਨ ਦੇ ਸੁਰਤ ਦੇ ਆਲੇ ਦੁਆਲੇ, ਵਿਕਾਰ ਉਹਨਾਂ ਦੇ ਵਿੱਚ ਪ੍ਰਵੇਸ਼ ਨਹੀਂ ਕਰ ਸਕਦੇ। ਤੇ ਦੁੱਖ ਤੇ ਰੋਗ ਦਾ ਡੇਰਾ ਵੀ ਪੁੱਟਿਆ ਗਿਆ ਫਿਰ ਜੀਵਨ ਵਿੱਚੋਂ। ਜਦੋਂ ਵਿਕਾਰਾਂ ਦਾ ਬੰਨ ਵੱਜ ਗਿਆ ਤੇ ਫਿਰ ਵਿਕਾਰ ਹੀ ਤੇ ਬੰਦੇ ਨੂੰ ਦੁਖੀ ਕਰਦੇ ਆ। ਕਿਉਂਕਿ ਸਾਹਿਬ ਜੀ ਕਹਿੰਦੇ ਨੇ, ਇਨ ਪੰਚਨ ਮੇਰੋ ਮਨ ਜੋ ਬਿਗਾਰਿਓ, ਪਲ ਪਲ ਹਰ ਜੀ ਤੇ ਦਰਸ਼ਨ ਪਾਰਿਓ। ਰੱਬ ਜੀ ਤੋਂ ਦੂਰ ਕਰ ਦਿੱਤਾ।
ਕਹਿੰਦੇ ਜਤ ਦੇਖੋ ਤਤ ਦੁੱਖ ਕੀ ਰਾਸੀ, ਅਜੋ ਨਾ ਪਤਿਆਏ ਨਿਗਮ ਪੈਸਾਖੀ। ਤੇ ਸਾਹਿਬ ਜੀ ਕਹਿੰਦੇ ਪੰਜ ਵਿਕਾਰ ਦੁਖੀ ਕਰਦੇ ਨੇ, ਪੰਜਾਂ ਵਿਕਾਰਾਂ ਤੇ ਸੁਰਤ ਦੇ ਦਰਮਿਆਨ ਬੰਨ ਵੱਜ ਗਿਆ ਗੁਰੂ ਸਿੱਖਿਆ ਦਾ, ਗੁਰ ਮਰਿਆਦਾ ਦਾ, ਆਤਮਿਕ ਬਲ ਦਾ, ਨਾਮ ਦਾ ਤੇ ਦੁੱਖਾਂ ਦਾ, ਰੋਗਾਂ ਦਾ ਡੇਰਾ ਪੁੱਟਿਆ ਗਿਆ। ਬੰਦ ਇਹ ਕਿੰਨੇ ਬੰਨ ਮਾਰਿਆ? ਗੁਰੂ ਨੇ। ਬੰਦ ਪਾਇਆ ਮੇਰੇ ਸਤਿਗੁਰ ਪੂਰੇ ਹੋਈ ਸਰਬ ਕਲਿਆਣ। ਫਿਰ ਸਾਰੇ ਪਾਸੇ ਕਲਿਆਣ ਹੋ ਜਾਂਦੀ ਜੀਵਨ ਵਿੱਚ। ਫਿਰ ਗੁਰ ਪੂਰੇ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ, ਜੈ ਜਾਈਏ ਤਹਾਂ ਹੋਈ ਸਰਬ ਕਲਿਆਣ। ਜਿੱਥੇ ਜਾਂਦਾ ਸੁਖੀ ਆਨੰਦ ਵਿੱਚ ਹੈ। ਤੇ ਅੱਗੇ ਸਾਹਿਬ ਜੀ ਕਹਿੰਦੇ ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਕਹਿੰਦੇ ਨੇ ਆ ਜਿਹੜਾ ਤਨ ਜਿਹਦੇ ਉੱਤੇ ਤੂੰ ਮਾਣ ਕਰਦਾ ਹੈ ਨਾ, ਇਹਦੇ ਨੈਣ ਨਕਸ਼ ਉੱਤੇ ਮਾਣ ਕਰਦਾ ਹੈ, ਮੇਰੇ ਵਰਗੇ ਨੈਣ ਨਕਸ਼ ਨਹੀਂ ਕਿਸੇ ਦੇ। ਫਿਰ ਇਹਦੇ ਜਿਹੜਾ ਰੂਪ ਰੰਗ ਹੈ ਉਹਦੇ ਉੱਤੇ ਮਾਣ ਕਰਦਾ ਹੈ, ਮੇਰੇ ਵਰਗਾ ਸੋਹਣਾ ਨਹੀਂ ਕੋਈ। ਫਿਰ ਆਪਣੀ ਬਾਡੀ, ਆਪਣੇ ਡੌਲਿਆਂ ਉੱਤੇ, ਬਾਹਾਂ ਉੱਤੇ ਮਾਣ ਕਰਦਾ ਹੈ। ਕਹਿਣ ਲੱਗੇ ਇਹ ਤੇਰਾ ਨਹੀਂ ਹੈ। ਹਾਂ, ਤੈਨੂੰ ਦਿੱਤਾ ਜ਼ਰੂਰ ਹੈ ਮਾਲਕ ਨੇ, ਤੇਰਾ ਨਹੀਂ ਹੈ। ਇਹ ਸਰੀਰ ਉਹਨੇ ਦਿੱਤਾ ਹੀ ਤੇ ਇਹਦੇ ਵਿੱਚ ਜਿੰਦ ਵੀ ਉਹਨੇ ਪਾਈ ਆ। ਜੀਉ ਪਾਏ ਪਿੰਡ ਜਿਨ ਸਾਜਿਆ, ਇਹਨੂੰ ਸਵਾਰਿਆ, ਸਾਜਿਆ, ਇਹਦੇ ਵਿੱਚ ਜਿੰਦ ਪਾਈ ਹੈ। ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਨਿਓ ਬਾਰਿਆ। ਸਾਹਿਬ ਜੀ ਕਹਿੰਦੇ ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਕਹਿਣ ਲੱਗੇ ਅੱਜ ਤੈਨੂੰ ਮਾਣ ਹੋ ਸਕਦਾ ਹੈ ਮੈਂ ਕਮਾ ਕੇ ਲਿਆਉਣਾ, ਮੈਂ ਖਵਾਨਾ, ਮੈਂ ਪਹਿਨਾਉਣਾ। ਨਹੀਂ, ਉਹ ਕਮਾਈ ਦਾ ਜਰੀਆ ਨਾ ਬਣੇ, ਉਹ ਤੇਰੇ ਵਾਸਤੇ ਰਸਤੇ ਨਾ ਖੋਲੇ, ਫਿਰ ਕਮਾਈ ਕਿੱਥੋਂ ਕਰਕੇ ਲਿਆਏਗਾ ਤੂੰ? ਉਹ ਰਸਤੇ ਖੋਲਦਾ ਹੈ, ਕਮਾਈ ਕਰਨ ਦਾ ਜਰੀਆ ਬਣਦਾ ਹੈ ਕਿਸੇ ਨਾ ਕਿਸੇ ਤਰੀਕੇ ਨਾਲ। ਉਹ ਖਵਾ ਰਿਹਾ, ਉਹਦਾ ਦਿੱਤਾ ਤੂੰ ਖਾ ਰਿਹਾ ਹੈ, ਉਹਦਾ ਦਿੱਤਾ ਤੂੰ ਪਹਿਨ ਰਿਹਾ ਹੈ। ਜੀਉ ਪਾਏ ਪਿੰਡ ਜਿਨ ਸਾਜਿਆ ਦਿੱਤਾ। ਇਸ ਕਰਕੇ ਰੱਬ ਜੀ ਦੇ ਜੇ ਪਰੋਪਕਾਰ ਅਸੀਂ ਜੇ ਕਿਤੇ ਪੜ੍ਹਨੇ ਹੋਣ ਨਾ, ਚੇਤੇ ਕਰਨੇ ਹੋਣ, ਤੇ ਛੇਵੀਂ ਅਸ਼ਟਪਦੀ ਪੂਰੀ ਦੀ ਪੂਰੀ ਪਰੋਪਕਾਰਾਂ ਨਾਲ ਭਰੀ ਹੋਈ ਹੈ, ਉਹ ਪੜ੍ਹ ਲਿਆ ਕਰੋ। ਜੇ ਪ੍ਰਸਾਦ ਛਤੀ ਹੀ ਅੰਮ੍ਰਿਤ ਖਾਏ, ਤਿਸ ਠਾਕੁਰ ਕੋ ਰਖ ਮਨ ਮਾਹੇ। ਜੇ ਪ੍ਰਸਾਦ ਸੁਗੰਧਤ ਤਨ ਲਾਵੇਂ, ਤਿਸ ਕੋ ਸਿਮਰਤ ਪਰਮ ਗਤ ਪਾਵੇਂ। ਜੇ ਪ੍ਰਸਾਦ ਬਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਜੇ ਪ੍ਰਸਾਦ ਗ੍ਰਹਿ ਸੰਗ ਸੁਖ ਬਸਨਾ, ਆਠ ਪਹਿਰ ਸਿਮਰੋ ਤਿਸ ਰਸਨਾ। ਜੇ ਪ੍ਰਸਾਦ ਪਾਟ ਪਟੰਬਰ ਹੰਢਾਵੇਂ, ਕੱਪੜਿਆਂ ਦੀ ਗੱਲ ਕੀਤੀ। ਜੇ ਪ੍ਰਸਾਦ ਆਭੂਖਨ ਪਹਿਰੀਜੈ, ਗਹਿਣਿਆਂ ਦੀ ਗੱਲ ਕੀਤੀ, ਸੋਨੇ ਚਾਂਦੀ ਦੀ ਗੱਲ ਕੀਤੀ। ਸਾਹਿਬ ਜੀ ਕਹਿੰਦੇ ਉਹਦੀ ਕਿਰਪਾ ਨਾਲ ਹੀ ਤੂੰ ਇਹ ਸਾਰਾ ਕੁਝ ਖਾਣਾ ਏ, ਪਹਿਨਣਾ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ। ਹੁਣ ਇਹ ਬੜੀ ਕਮਾਲ ਦੀ ਪੰਕਤੀ ਹੈ। ਕਹਿੰਦੇ ਆਪਣੇ ਦਾਸ ਦੀ ਇੱਜ਼ਤ ਉਹ ਆਪ ਰੱਖਦਾ ਹੈ, ਦੂਜਿਆਂ ਨਾਲ ਉਹਨੂੰ ਨਫ਼ਰਤ ਹੈ। ਹੈਂ ਜੀ, ਦੂਜਿਆਂ ਨਾਲ ਦੂਜਿਆਂ ਦੀ ਇੱਜ਼ਤ ਦੀ ਉਹਨੂੰ ਕੋਈ ਪਰਵਾਹ ਨਹੀਂ, ਉਹਨੂੰ ਪਰਵਾਹ ਹੈ। ਦੋ ਪੁੱਤਰ ਹੋਣ ਮਾਂ ਬਾਪ ਦੇ ਤੇ ਮਾਂ ਬਾਪ ਇੱਕ ਦੀ ਇੱਜ਼ਤ ਦੀ ਪਰਵਾਹ ਕਰੂਗਾ? ਨਹੀਂ, ਦੋਵਾਂ ਦੀ। ਇੱਕ ਆਗਿਆਕਾਰੀ ਏ, ਇੱਕ ਮਾਤਾ ਪਿਤਾ ਦੇ ਦੱਸੇ ਅਸੂਲਾਂ ਤੇ ਚੱਲਦਾ ਹੈ। ਮਾਤਾ ਪਿਤਾ ਨੂੰ ਪਤਾ ਹੈ ਵੀ ਇਹ ਇਹਦੀ ਇੱਜ਼ਤ ਪਤ ਨੂੰ ਕੋਈ ਖਤਰਾ ਨਹੀਂ, ਕਿਉਂਕਿ ਇਹ ਚੰਗੇ ਸੰਸਕਾਰ ਚੰਗੇ ਗੁਣ ਲੈ ਕੇ ਵਿਚਰ ਰਿਹਾ ਵਾ, ਤੇ ਉਹ ਗੁਣ ਉਹ ਸੰਸਕਾਰ ਇਹਦੀ ਰਾਖੀ ਬਣੇ ਨੇ। ਮਾਤਾ ਪਿਤਾ ਨੇ ਜੋ ਸੰਸਕਾਰ ਦੇ ਦਿੱਤੇ, ਜੋ ਗੁਣ ਦੇ ਦਿੱਤੇ, ਦਵਾ ਦਿੱਤੇ, ਉਹ ਸਮਝ ਲਓ ਉਹਦੀ ਰਾਖੀ ਬਣ ਗਏ, ਉਹਦੀ ਇੱਜ਼ਤ ਪੱਤ ਦੇ ਰਾਖੇ ਬਣ ਗਏ। ਤੇ ਇੱਕ ਨਹੀਂ ਸਮਝਦਾ, ਇਹ ਸਾਡੀ ਗੱਲ ਨਹੀਂ ਮੰਨਦਾ, ਇਹ ਸੰਸਕਾਰਾਂ ਨੂੰ ਗੁਣਾਂ ਨੂੰ ਛਿੱਕੇ ਤੇ ਟੰਗ ਕੇ ਜੀਵਨ ਬਤੀਤ ਕਰ ਰਿਹਾ, ਇਹਦੀ ਇੱਜ਼ਤ ਪੱਤ ਦਾ ਤੇ ਸਾਡੇ ਕੋਲ ਹੁਣ ਕੋਈ ਵੀ ਸਾਡੇ ਹੱਥ ਖੜੇ ਨੇ, ਇਹ ਆਪਣੀ ਇਸ ਦੁਰਗਤੀ ਦਾ ਆਪ ਜ਼ਿੰਮੇਵਾਰ ਹੈ। ਹੁਣ ਆਪਣੇ ਦਾਸ ਕੀ, ਜਿਹੜਾ ਉਹਨੂੰ ਸਮਰਪਿਤ ਹੋ ਗਿਆ, ਜਿਹਨੇ ਉਹਦੇ ਗੁਣ, ਉਹਦੀ ਰਜ਼ਾ, ਉਹਦਾ ਹੁਕਮ ਫੋਲੋ ਕਰਨਾ ਸ਼ੁਰੂ ਕਰ ਦਿੱਤਾ, ਫਿਰ ਤੇ ਉਹਦੇ ਰੱਬ ਦੀ ਗਰੰਟੀ ਹੋ ਜਾਂਦੀ ਹੈ ਨਾ। ਉਹ ਗੁਣ ਜਿਹੜੇ ਗੁਣਾਂ ਦੇ ਰੂਪ ਵਿੱਚ ਜਿੱਥੇ ਰੱਬ ਬੈਠਾ ਹੈ ਨਾ, ਮਰਿਆਦਾ ਦੇ ਰੂਪ ਵਿੱਚ ਜਿੱਥੇ ਰੱਬ ਬੈਠਾ ਹੈ, ਰਜ਼ਾ ਦੇ ਰੂਪ ਦੇ ਵਿੱਚ ਉਹਨੂੰ ਫੋਲੋ ਕਰਨ ਵਾਲਾ ਉਹਦੀ ਇੱਜ਼ਤ ਪਤ ਆਪ ਰੱਖੇਗਾ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਨਾਨਕ ਉਸ ਤੋਂ ਸਦਕੇ ਜਾਂਦਾ ਹੈ, ਕੁਰਬਾਨ ਜਾਂਦਾ ਹੈ। ਆਪਾਂ ਜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਹੋ ਜਾਈਏ, ਗੁਰੂ ਗ੍ਰੰਥ ਸਾਹਿਬ ਜੀ ਸਾਡੀ ਇੱਜ਼ਤ ਪਤ ਦੇ ਰਾਖੇ ਬਣ ਜਾਣਗੇ। ਆਪਣੀ ਧੀ ਨੂੰ, ਆਪਣੇ ਪੁੱਤਰ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨੀ ਲਗਾ ਦਈਏ, ਸਿੱਖਿਆ ਨਾਲ ਜੋੜ ਦਈਏ, ਉਪਦੇਸ਼ਾਂ ਨਾਲ ਉਹਨੂੰ ਅੰਦਰੋਂ ਸੁਰਤ ਕਰਕੇ ਜੋੜ ਦਈਏ, ਭਰ ਦਈਏ, ਤੇ ਗੁਰੂ ਉਸ ਪੁੱਤਰ ਦੇ ਵਿੱਚੋਂ, ਉਸ ਧੀ ਦੇ ਵਿੱਚੋਂ ਸਾਡੀ ਪੱਗ ਨੂੰ ਦਾਗ ਨਹੀਂ ਲੱਗਣ ਦੇਗਾ।
ਹੁਣ ਜਿਹੜੇ ਮਾਂ-ਬਾਪ ਆਪ ਗੁਰੂ ਗ੍ਰੰਥ ਸਾਹਿਬ ਜੀ ਨਾਲ ਨਹੀਂ ਜੁੜੇ, ਨਾ ਮੂਲ ਮੰਤਰ ਦਾ ਜਾਪ, ਨਾ ਗੁਰਮੰਤਰ ਦਾ ਜਾਪ, ਨਾ ਨਿਤਨੇਮ ਦੀਆਂ ਬਾਣੀਆਂ ਦਾ ਜਾਪ, ਨਾ ਉਹਦੇ ਵਿੱਚੋਂ ਕੋਈ ਸਿੱਖਿਆ, ਨਾ ਕੋਈ ਉਪਦੇਸ਼, ਤੇ ਜਿਵੇਂ ਸਮਾਜ ਜੀਵਨ ਜੀ ਰਿਹਾ ਹੈ ਨਵੇਂ ਢੰਗ ਦੇ ਨਾਲ, ਉਸ ਤਰ੍ਹਾਂ ਦਾ ਜੀਵਨ ਮਾਂ-ਬਾਪ ਜੀ ਰਹੇ ਨੇ ਤੇ ਅਗਾਂਹ ਬੱਚੇ ਵੀ ਉਸ ਤਰ੍ਹਾਂ। ਫਿਰ ਬੱਚੇ ਵੀ ਆਪਣੀਆਂ ਮਨਮਰਜ਼ੀਆਂ ਕਰਦੇ ਨੇ, ਫਿਰ ਉਹ ਪੱਗ ਨੂੰ ਦਾਗ ਵੀ ਲਾ ਦਿੰਦੇ ਨੇ। ਤੇ ਇਸ ਤਰ੍ਹਾਂ ਜਦੋਂ ਗੁਰੂ ਨੂੰ ਸਮਰਪਿਤ ਹੋ ਕੇ ਜੀਵਨ ਜਿਵੇਂਗਾ ਨਾ, ਧੀ ਪੁੱਤਰ ਨੂੰ ਨਾਲ ਜੋੜ ਦੇਵੇਂਗਾ, ਤੇਰੀ ਪੱਗ ਉੱਚੀ ਕਰਨਗੇ ਤੇਰੇ ਬੱਚੇ, ਕਿਉਂਕਿ ਗੁਰੂ ਨੇ ਉੱਚੀ ਕੀਤੀ ਹੈ। ਗੁਰੂ ਨਾਲ ਜੁੜ ਗਏ, ਗੁਰੂ ਨੇ ਉੱਚਿਆਂ ਕਰ ਦਿੱਤਾ। ਸੁਰਤ ਕਰਕੇ ਉੱਚੇ ਹੋ ਗਏ, ਵਿਚਾਰਾਂ ਕਰਕੇ ਉੱਚੇ ਹੋ ਗਏ, ਤੇ ਜਿਹਦੇ ਵਿਚਾਰ ਪਵਿੱਤਰ ਹੋ ਗਏ, ਸੁਰਤ ਪਵਿੱਤਰ ਹੋ ਗਈ, ਉਹ ਮਾੜਾ ਕੰਮ ਗਲਤ ਜੀਵਨ ਵਿੱਚ ਕਰੇਗਾ ਨਹੀਂ ਜਿਹਦੇ ਨਾਲ ਦਾਗ ਲੱਗੇ ਕੁਲ ਨੂੰ, ਪੱਗ ਨੀਵੀਂ ਹੋਵੇ। ਇਸ ਕਰਕੇ ਸਤਿਗੁਰੂ ਜੀ ਨੇ ਆਖਿਆ, ਗੁਰ ਕੀ ਮੱਤ ਤੂੰ ਲੈ ਇਆਣੇ, ਤੇਰੀ ਪੱਗ ਨੂੰ ਦਾਗ ਨਾ ਲੱਗੇ, ਤੇਰੀ ਕੁੱਲ ਨੂੰ ਦਾਗ ਨਾ ਲੱਗੇ, ਗੁਰੂ ਦੀ ਮੱਤ ਲੈ ਕੇ ਤੁਰ ਜਾ। ਬੱਚਿਆਂ ਨੂੰ ਵੀ ਦੇ ਦੇ, ਗੁਰੂ ਦੀ ਮੱਤ ਲੈ ਕੇ ਤੁਰ, ਜੀਵਨ ਬਤੀਤ ਕਰ, ਨਹੀਂ ਤੇ ਫਿਰ ਡੁੱਬ ਜਾਏਗਾ ਹੀ। ਭਗਤ ਬਿਨਾਂ ਬਹੁ ਡੂਬੇ ਸਿਆਣੇ। ਸੋ ਇਸ ਪਾਵਨ ਹੁਕਮਨਾਮੇ ਦੀ ਵਿਚਾਰ ਆਪਾਂ ਸੰਖੇਪ ਦੇ ਸੀਮਤ ਜਿਹੇ ਸਮੇਂ ਦੇ ਵਿੱਚ ਕੀਤੀ ਹੈ ਜੀ। ਹਮਰੀ ਗਣਤ ਨਾ ਗਣੀਆਂ ਕਾਈ, ਆਪਣਾ ਬਿਰਦ ਪਛਾਣ। ਸਾਹਿਬ ਜੀ ਕਹਿੰਦੇ ਜੇ ਤੇਰੇ ਕੋਲ ਗਲਤੀਆਂ ਹੋ ਗਈਆਂ, ਊਣਤਾਈਆਂ ਹੋ ਗਈਆਂ, ਇਸ ਮਾਲਕ ਦੇ ਅੱਗੇ ਆ ਕੇ ਸਮਰਪਿਤ ਹੋ ਜਾ, ਆਪਣੇ ਗੁਨਾਹ ਇਹਦੇ ਅੱਗੇ ਰੱਖ ਦੇ, ਤੇ ਉਹਦਾ ਮੁੱਢ ਕਦੀਮਾਂ ਦਾ ਪਿਆਰ ਵਾਲਾ ਸੁਭਾਅ ਹੈ, ਉਹ ਤੇਰੇ ਕੀਤੇ ਹੋਏ ਗੁਨਾਹ ਨੂੰ ਚਿਤਾਰੇਗਾ ਨਹੀਂ, ਤੈਨੂੰ ਗਲ ਨਾਲ ਲਾ ਲੇਗਾ, ਗਣਕਾਂ ਵਾਂਗੂ ਤੈਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇ ਦੇਵੇਗਾ, ਤੈਨੂੰ ਜੰਮਣ ਮਰਨ ਦੇ ਗੇੜ ਵਿੱਚ ਨਹੀਂ ਪੈਣ ਦੇਗਾ। ਸੋ ਇਹ ਅੱਜ ਦਾ ਜੋ ਵਿਸ਼ਾ ਸੀ ਹੁਕਮਨਾਮੇ ਦਾ। ਸੋ ਆਪ ਸਾਰਿਆਂ ਦਾ ਧੰਨਵਾਦ ਜੋ ਆਪ ਜੀ ਇੰਨੀ ਗਿਣਤੀ ਵਿੱਚ ਫਿਰ ਵੀ ਪਹੁੰਚ ਗਏ ਹੋ, ਕਥਾ ਨਾਲ ਕੀਰਤਨ ਨਾਲ ਪਿਆਰ ਕਰਦੇ ਹੋ। ਇਸੇ ਤਰ੍ਹਾਂ ਹਰ ਹਫਤੇ ਤੁਸੀਂ ਕਥਾ ਵਿੱਚ ਕੀਰਤਨ ਵਿੱਚ ਪਹੁੰਚਿਆ ਕਰੋ ਜੀ। ਦਸ ਪਾਸੋਂ ਬੇਅੰਤ ਭੁੱਲਾਂ ਹੋ ਗਈਆਂ ਹੋਣਗੀਆਂ, ਆਪ ਜੀ ਅਸੀਸ ਦੇਣਾ, ਕਥਾ ਕਰਨ ਦੀ ਜਾਚ ਆ ਜਾਏ। ਮੂਲ ਮੰਤਰ ਗੁਰਮੰਤਰ ਦਾ ਜਾਪ ਜ਼ਰੂਰ ਕਰਿਆ ਕਰੀਏ ਤਾਂ ਕਿ ਜੀਵਨ ਵਿੱਚ ਪਵਿੱਤਰਤਾ ਹੀ ਆ ਸਕੇ, ਰੱਬ ਜੀ ਦੇ ਨੇੜੇ ਅਸੀਂ ਹੋ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਦੇ।